ਤੁਸੀਂ ਦੇਖ ਰਹੇ ਹੋ punjab news seven। ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਪੰਦਰਾਂ ਉਮੀਦਵਾਰ ਆਪਣੀ ਕਿਸਮਤ ਅਜਮਾ ਰਹੇ ਹਨ। ਲੋਕ ਸਭਾ ਦੀਆਂ ਵੋਟਾਂ ਖਮਾਣੋ ਦੇ ਵੱਖ-ਵੱਖ ਬੂਥਾਂ ਤੇ ਲੋਕਾਂ ਵੱਲੋਂ ਵੋਟਾਂ ਪਾਈਆਂ ਜਾ ਰਹੀਆਂ ਹਨ। ਸ਼ਹਿਰ ਵਾਸੀਆਂ ਵਿੱਚ ਵੋਟਾਂ ਨੂੰ ਲੈ ਕੇ ਭਾਰੀ ਉਤਸ਼ਾਹ ਹੈ। ਬਜ਼ੁਰਗ ਵੀਲ ਚੇਅਰ ਤੇ ਵੋਟ ਪਾਉਣ ਲਈ ਆ ਰਹੇ ਹਨ।
ਤੇ ਆਹ ਵੀਡੀਓ ਨਹੀਂ ਜਾਣੀ, ਰੇਡੀਓ ਫੋਟੋ ਆਣੀ ਆਪਣੀ।
ਜੀ, ਜਿਹੜੀ ਅੱਜ ਵੋਟਾਂ ਪੈ ਰਹੀਆਂ ਲੋਕ ਸਭਾ ਦੀਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਖਮਾਣੋ ਵਿੱਚ ਅ, ਬੜੀ ਭਾਰੀ VOTING ਹੋ ਰਹੀ ਆ। ਲੋਕਾਂ ਦਾ ਸਵੇਰ ਤੋਂ ਹੀ ਉਤਸ਼ਾਹ ਬਣਿਆ ਹੋਇਆ ਵੋਟਾਂ ਲਈ। ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਆਪਣੇ ਆਪਣੇ ਕੈਂਡੀਡੇਟਾਂ ਨੂੰ ਜਿਤਾਉਣ ਦੇ ਲਈ, ਵੋਟਰਾਂ ਨੂੰ ਭਰਮਾਉਣ ਦੇ ਲਈ ਗੱਡੀਆਂ ਵਿੱਚ ਵੱਖ-ਵੱਖ ਤਰ੍ਹਾਂ ਦੇ ਸਾਧਨਾਂ ਰਾਹੀਂ ਲਿਆ ਰਹੇ ਨੇ, ਤਾਂ ਵੋਟਰਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਖਮਾਣੋ ਸ਼ਹਿਰ ਵਿੱਚ ਹੁਣ ਤੱਕ ਛੱਤੀ ਪਰਸੈਂਟ ਜਿਹੜੀ ਆ, ਲਗਭਗ ਬਾਰਾਂ ਵਜੇ ਦਾ ਟਾਈਮ ਆ, ਛੱਤੀ ਪਰਸੈਂਟ VOTING ਹੋ ਚੁੱਕੀ ਆ। ਉਮੀਦ ਆ ਵੀ ਜਿਹੜੇ ਹਿਸਾਬ ਨਾਲ ਲੋਕਾਂ ਦਾ ਉਤਸ਼ਾਹ ਬਣਿਆ ਹੋਇਆ ਵੀ ਇਹ ਪੈਂਹਠ ਤੋਂ ਪੈਂਹਠ ਤੋਂ ਸੱਤਰ ਦੇ ਵਿੱਚ ਵਿੱਚ ਇਹ VOTING ਹੋਵੇਗੀ। ਸਾਰੇ ਵੋਟਰਾਂ ਨੂੰ ਮੈਂ ਤੁਹਾਡੇ ਜਰੀਏ ਅਪੀਲ ਕਰਦਾ ਕਿ ਜਿਹੜੇ ਆਪਣੇ ਘਰਾਂ ਵਿੱਚ ਬੈਠੇ ਹੈਗੇ ਨੇ ਤੇ ਉਹ ਸਾਰੇ ਹੀ ਜਿਹੜੇ ਆਸੇ-ਪਾਸੇ ਨੇ, ਆਪਣੇ ਵੋਟ ਦੇ ਅਧਿਕਾਰ ਦੀ ਆਪਣਾ ਸਮਾਂ ਕੱਢ ਕੇ ਅ, ਜ਼ਰੂਰ ਵਰਤੋਂ ਕਰਨ, ਤਾਂ ਕਿ ਜਿਹੜੀ ਆ ਸੈਂਟਰ ਦੀ ਸਰਕਾਰ ਆ, ਉਹਨਾਂ ਦੀ ਇੱਛਾ ਦੇ ਮੁਤਾਬਕ, ਉਹਨਾਂ ਦੀਆਂ ਖਰਾਂ ਦੇ ਉਹਨਾਂ ਦੀ ਇੱਛਾ ਦੇ ਖਰਾ ਉਤਰਨ ਦੇ ਲਈ, ਉਹਨਾਂ ਦੀ ਲੋੜ ਦੇ ਮੁਤਾਬਕ, ਉਹਨਾਂ ਦੀ ਇੱਛਾ ਮੁਤਾਬਕ ਜਿਹੜੀ ਸਰਕਾਰ ਹੈ ਇਹ ਚੁਣੀ ਜਾ ਸਕੇ।